ਦੋਸਤੋ, ਜੇਕਰ ਅਸੀਂ ਆਪਣੀ ਸੋਚ ਬਦਲਦੇ ਹਾਂ ਤਾਂ ਕੁਝ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ। ਜੇਕਰ ਅਸੀਂ ਆਪਣੇ ਆਪ ਨੂੰ ਛੋਟਾ ਸਮਝਦੇ ਰਹੀਏ ਤਾਂ ਅਸੀਂ ਹਮੇਸ਼ਾ ਛੋਟੇ ਹੀ ਰਹਾਂਗੇ ਅਤੇ ਵੱਡੇ ਬਣਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਇਸ ਲਈ ਸਾਨੂੰ ਆਪਣੀ ਸੋਚ ਬਦਲਣੀ ਪਵੇਗੀ ਅਤੇ ਆਪਣੇ ਬਾਰੇ ਵੱਡਾ ਸੋਚਣਾ ਪਵੇਗਾ। ਸਫਲਤਾ ਤੁਹਾਡੇ ਆਪਣੇ ਬਾਰੇ ਸੋਚਣ ਵਿੱਚ ਛੁਪੀ ਹੋਈ ਹੈ। ਆਪਣੇ ਦ੍ਰਿਸ਼ਟੀਕੋਣ ਨੂੰ ਵਿਸ਼ਾਲ ਕਰੋ ਅਤੇ ਦੇਖੋ ਤੁਸੀਂ ਸਫਲਤਾ ਦੇ ਸਿਖਰ 'ਤੇ ਕਿਵੇਂ ਪਹੁੰਚਦੇ ਹੋ। ਤੁਹਾਨੂੰ ਇੱਕ ਕਹਾਣੀ ਨਾਲ ਦੱਸਦੇ ਹਾਂ ਕਿ ਤੁਸੀਂ ਆਪਣੇ ਦ੍ਰਿਸ਼ਟੀਕੋਣ ਨੂੰ ਬਦਲ ਕੇ ਕਿਵੇਂ ਕਾਮਯਾਬ ਹੋ ਸਕਦੇ ਹੋ। ਇੱਕ ਸ਼ਹਿਰ ਦੇ ਰੇਲਵੇ ਸਟੇਸ਼ਨ 'ਤੇ ਇੱਕ ਭਿਖਾਰੀ ਰਹਿੰਦਾ ਸੀ। ਉਹ ਆਉਣ ਜਾਣ ਵਾਲੀਆਂ ਰੇਲ ਗੱਡੀਆਂ ਵਿੱਚ ਬੈਠੇ ਯਾਤਰੀਆਂ ਤੋਂ ਭੀਖ ਮੰਗ ਕੇ ਆਪਣਾ ਪੇਟ ਭਰਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸਨੇ ਇੱਕ ਲੰਬੇ ਆਦਮੀ ਨੂੰ ਸੂਟ ਅਤੇ ਬੂਟ ਪਹਿਨੇ ਦੇਖਿਆ। ਉਸਨੇ ਸੋਚਿਆ ਕਿ ਇਹ ਬੰਦਾ ਬਹੁਤ ਅਮੀਰ ਲੱਗਦਾ ਹੈ, ਜੇ ਮੈਂ ਇਸ ਤੋਂ ਭੀਖ ਮੰਗਾਂਗਾ ਤਾਂ ਉਹ ਮੈਨੂੰ ਜ਼ਰੂਰ ਪੈਸੇ ਦੇਵੇਗਾ। ਉਸਨੇ ਉਸ ਲੰਬੇ ਆਦਮੀ ਤੋਂ ਭੀਖ ਮੰਗਣੀ ਸ਼ੁਰੂ ਕਰ ਦਿੱਤੀ। ਭਿਖਾਰੀ ਨੂੰ ਦੇਖ ਕੇ ਉਸ ਲੰਬੇ ਆਦਮੀ ਨੇ ਕਿਹਾ, ਤੁਸੀਂ ਹਮੇਸ਼ਾ ਭੀਖ ਮੰਗਦੇ ਰਹਿੰਦੇ ਹੋ, ਕੀ ਤੁਸੀਂ ਕਦੇ ਕਿਸੇ ਨੂੰ ਕੁਝ ਦਿੰਦੇ ਹੋ? ਭਿਖਾਰੀ ਨੇ ਕਿਹਾ, ਸ਼੍ਰੀਮਾਨ, ਮੈਂ ਇੱਕ ਭਿਖਾਰੀ ਹਾਂ। ਮੈਂ ਹਮੇਸ਼ਾ ਲੋਕਾਂ ਤੋਂ ਮੰਗਦਾ ਰਹਿੰਦਾ ਹਾਂ। ਮੇਰੇ ਕੋਲ ਕਿਸੇ ਨੂੰ ਕੁਝ ਦੇਣ ਦੇ ਹਾਲਾਤ ਨਹੀਂ ਹਨ। ਲੰਬੇ ਆਦਮੀ ਨੇ ਕਿਹਾ, ਮੈਂ ਇੱਕ ਵਪਾਰੀ ਹਾਂ ਅਤੇ ਮੈਂ ਸਿਰਫ ਲੈਣ ਦੇਣ ਵਿੱਚ ਵਿਸ਼ਵਾਸ ਰੱਖਦਾ ਹਾਂ। ਜੇਕਰ ਤੁਹਾਡੇ ਕੋਲ ਮੈਨੂੰ ਦੇਣ ਲਈ ਕੁਝ ਨਹੀਂ ਹੈ ਤਾਂ ਮੈਂ ਬਦਲੇ ਵਿੱਚ ਤੁਹਾਨੂੰ ਕੁਝ ਨਹੀਂ ਦੇ ਸਕਦਾ। ਇਹ ਕਹਿਣ ਤੋਂ ਬਾਅਦ ਲੰਬਾ ਆਦਮੀ ਰੇਲ ਗੱਡੀ ਵਿੱਚ ਚੜ੍ਹ ਗਿਆ ਅਤੇ ਚਲਾ ਗਿਆ। ਇਸ ਦੌਰਾਨ ਭਿਖਾਰੀ ਆਪਣੀ ਕਹੀ ਗੱਲ ਬਾਰੇ ਸੋਚਣ ਲੱਗਾ। ਉਸ ਲੰਬੇ ਆਦਮੀ ਨੇ ਜੋ ਕਿਹਾ ਸੀ, ਉਹ ਭਿਖਾਰੀ ਦੇ ਦਿਲ ਵਿੱਚ ਡੂੰਘਾਈ ਨਾਲ ਬੈਠ ਗਿਆ। ਉਹ ਹੇਠਾਂ ਉਤਰਿਆ ਤੇ ਸੋਚਣ ਲੱਗਾ ਕਿ ਸ਼ਾਇਦ ਮੈਨੂੰ ਦਾਨ ਵਿੱਚ ਬਹੁਤੇ ਪੈਸੇ ਨਹੀਂ ਮਿਲਦੇ, ਮੈਂ ਕਿਸੇ ਨੂੰ ਕੁਝ ਦੇ ਨਹੀਂ ਸਕਦਾ, ਪਰ ਮੈਂ ਇੱਕ ਭਿਖਾਰੀ ਹਾਂ ਅਤੇ ਮੈਂ ਕਿਸੇ ਨੂੰ ਕੁਝ ਦੇਣ ਦੇ ਲਾਇਕ ਨਹੀਂ ਹਾਂ। ਪਰ ਮੈਂ ਕਦੋਂ ਤੱਕ ਲੋਕਾਂ ਨੂੰ ਕੁਝ ਦਿੱਤੇ ਬਿਨਾਂ ਭੀਖ ਮੰਗਦਾ ਰਹਾਂਗਾ? ਬਹੁਤ ਸੋਚ ਵਿਚਾਰ ਕਰਨ ਤੋਂ ਬਾਅਦ ਉਸ ਭਿਖਾਰੀ ਨੇ ਫੈਸਲਾ ਕੀਤਾ, ਉਹ ਦਾਨ ਬਦਲੇ ਕੁਝ ਨਾ ਕੁਝ ਦੇਵੇਗਾ। ਉਹ ਵਿਅਕਤੀ ਨੂੰ ਜ਼ਰੂਰ ਕੁਝ ਨਾ ਕੁਝ ਦੇਣਾ ਚਾਹੀਦਾ ਹੈ। ਪਰ ਹੁਣ ਉਸਦੇ ਮਨ ਵਿੱਚ ਸਵਾਲ ਚੱਲ ਰਿਹਾ ਸੀ ਕਿ ਜੇ ਉਹ ਖੁਦ ਭਿਖਾਰੀ ਹੈ ਤਾਂ ਦਾਨ ਦੇ ਬਦਲੇ ਕੀ ਦੇ ਸਕਦਾ ਹੈ? ਕਈ ਦਿਨਾਂ ਤੋਂ ਉਹ ਇਸ ਬਾਰੇ ਸੋਚ ਰਿਹਾ ਸੀ, ਪਰ ਉਸਨੂੰ ਆਪਣੇ ਸਵਾਲ ਦਾ ਜਵਾਬ ਨਹੀਂ ਮਿਲਿਆ। ਇੱਕ ਦਿਨ ਜਦੋਂ ਉਹ ਸਟੇਸ਼ਨ ਦੇ ਨੇੜੇ ਬੈਠਾ ਸੀ ਤਾਂ ਉਸਦੀ ਨਜ਼ਰ ਉਹ ਫੁੱਲਾਂ 'ਤੇ ਪਈ ਜੋ ਆਲੇ ਦੁਆਲੇ ਦੇ ਪੌਦਿਆਂ ਦੇ ਖਿੜੇ ਹੋਏ ਸਨ।
ਉਸਨੇ ਸੋਚਿਆ ਕਿ ਮੈਂ ਲੋਕਾਂ ਨੂੰ ਦਾਨ ਦੇ ਬਦਲੇ ਕੁਝ ਫੁੱਲ ਕਿਉਂ ਨਾ ਦੇਵਾਂ। ਉਸਨੇ ਉਹਨਾਂ ਨੂੰ ਦੱਸਿਆ ਕਿ ਉਸ ਨੂੰ ਇਹ ਵਿਚਾਰ ਪਸੰਦ ਆਇਆ ਹੈ ਤੇ ਉਸਨੇ ਉੱਥੋਂ ਕੁਝ ਫੁੱਲ ਤੋੜ ਲਏ। ਹੁਣ ਉਹ ਭੀਖ ਮੰਗਣ ਲਈ ਰੇਲ ਗੱਡੀ ਵਿੱਚ ਗਿਆ। ਭੀਖ ਮੰਗਣ ਵਾਲਾ ਉਹਨਾਂ ਨੂੰ ਕੁਝ ਫੁੱਲ ਦਿੰਦਾ ਸੀ। ਲੋਕ ਖੁਸ਼ ਹੋ ਕੇ ਉਸ ਨੂੰ ਫੁੱਲ ਦੇ ਬਦਲੇ ਭੀਖ ਦਿੰਦੇ ਸੀ। ਭਿਖਾਰੀ ਹਰ ਰੋਜ਼ ਫੁੱਲ ਤੋੜਦਾ ਸੀ ਅਤੇ ਭੀਖ ਦੇ ਬਦਲੇ ਲੋਕਾਂ ਵਿੱਚ ਫੁੱਲ ਵੰਡਦਾ ਸੀ। ਕੁਝ ਦਿਨਾਂ ਵਿੱਚ ਉਸ ਨੂੰ ਅਹਿਸਾਸ ਹੋਇਆ ਕਿ ਉਹ ਬਹੁਤ ਕਮਾ ਰਿਹਾ ਸੀ। ਲੋਕਾਂ ਨੇ ਦਾਨ ਦੇਣਾ ਸ਼ੁਰੂ ਕਰ ਦਿੱਤਾ ਸੀ। ਉਹ ਸਟੇਸ਼ਨ ਦੇ ਨੇੜੇ ਸਾਰੇ ਫੁੱਲ ਤੋੜਦਾ ਸੀ। ਜਦੋਂ ਤੱਕ ਉਸ ਕੋਲ ਫੁੱਲ ਹੁੰਦੇ ਸੀ ਤਾਂ ਬਹੁਤ ਸਾਰੇ ਲੋਕ ਉਸ ਨੂੰ ਦਾਨ ਦਿੰਦੇ ਸੀ, ਪਰ ਜਦੋਂ ਉਹ ਫੁੱਲ ਵੰਡਣ ਤੋਂ ਬਾਅਦ ਖਤਮ ਹੋ ਜਾਂਦੇ ਸੀ ਤਾਂ ਉਸ ਨੂੰ ਦਾਨ ਨਹੀਂ ਮਿਲਦਾ ਸੀ। ਇੱਕ ਦਿਨ ਜਦੋਂ ਉਹ ਭੀਖ ਮੰਗ ਰਿਹਾ ਸੀ ਤਾਂ ਉਸਨੇ ਉਸ ਲੰਬੇ ਵਿਅਕਤੀ ਨੂੰ ਰੇਲ ਗੱਡੀ ਵਿੱਚ ਬੈਠਿਆ ਦੇਖਿਆ, ਜਿਸ ਕਾਰਨ ਉਸ ਨੂੰ ਦਾਨ ਦੇ ਬਦਲੇ ਫੁੱਲ ਦੇਣ ਦੀ ਪ੍ਰੇਰਣਾ ਮਿਲੀ ਸੀ। ਉਹ ਤੁਰੰਤ ਉਸ ਵਿਅਕਤੀ ਕੋਲ ਗਿਆ ਅਤੇ ਭੀਖ ਮੰਗਦੇ ਹੋਏ ਕਿਹਾ, ਅੱਜ ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਫੁੱਲ ਹਨ। ਜੇ ਤੁਸੀਂ ਮੈਨੂੰ ਦਾਨ ਦਿਓਗੇ ਤਾਂ ਮੈਂ ਤੁਹਾਨੂੰ ਬਦਲੇ ਵਿੱਚ ਕੁਝ ਫੁੱਲ ਦੇਵਾਂਗਾ। ਲੰਬੇ ਆਦਮੀ ਨੇ ਉਸ ਨੂੰ ਦਾਨ ਵਜੋਂ ਕੁਝ ਪੈਸੇ ਦਿੱਤੇ ਅਤੇ ਭਿਖਾਰੀ ਨੇ ਉਸ ਨੂੰ ਕੁਝ ਫੁੱਲ ਦੇ ਦਿੱਤੇ। ਲੰਬੇ ਆਦਮੀ ਨੂੰ ਇਹ ਵਿਚਾਰ ਬਹੁਤ ਪਸੰਦ ਆਇਆ। ਉਸਨੇ ਕਿਹਾ, ਵਾਹ, ਕਿੰਨੀ ਵਧੀਆ ਗੱਲ ਹੈ, ਅੱਜ ਤੂੰ ਵੀ ਮੇਰੇ ਵਾਂਗ ਕਾਰੋਬਾਰੀ ਬਣ ਗਿਆ ਹੈ। ਇਹ ਕਹਿ ਕੇ ਲੰਬਾ ਆਦਮੀ ਫੁੱਲ ਲੈ ਕੇ ਆਪਣੇ ਸਟੇਸ਼ਨ 'ਤੇ ਉਤਰ ਗਿਆ। ਉਹ ਲੰਬੇ ਆਦਮੀ ਦੀਆਂ ਕਈਆਂ ਗੱਲਾਂ ਬਾਰੇ ਭਿਖਾਰੀ ਸੋਚਣ ਲੱਗਾ ਅਤੇ ਬਹੁਤ ਖੁਸ਼ ਹੋ ਗਿਆ। ਉਸ ਦੀਆਂ ਅੱਖਾਂ ਚਮਕਣ ਲੱਗੀਆਂ। ਉਸ ਨੂੰ ਮਹਿਸੂਸ ਹੋਣ ਲੱਗਾ ਕਿ ਹੁਣ ਉਹ ਸਫਲਤਾ ਦੀ ਚਾਬੀ ਮਿਲ ਗਈ ਹੈ, ਜਿਸ ਨਾਲ ਉਹ ਆਪਣੀ ਜ਼ਿੰਦਗੀ ਬਦਲ ਸਕਦਾ ਹੈ। ਉਹ ਤੁਰੰਤ ਰੇਲ ਗੱਡੀ ਤੋਂ ਉਤਰਿਆ ਅਤੇ ਉਤਸ਼ਾਹ ਨਾਲ ਉੱਚੀ ਆਵਾਜ਼ ਵਿੱਚ ਆਸਮਾਨ ਵੱਲ ਦੇਖਦਾ ਰਿਹਾ ਅਤੇ ਕਿਹਾ, ਮੈਂ ਕੋਈ ਭਿਖਾਰੀ ਨਹੀਂ ਹਾਂ, ਮੈਂ ਇੱਕ ਵਪਾਰੀ ਹਾਂ ਤੇ ਮੈਂ ਵੀ ਅਮੀਰ ਬਣ ਸਕਦਾ ਹਾਂ। ਜਦੋਂ ਲੋਕਾਂ ਨੇ ਉਸ ਨੂੰ ਦੇਖਿਆ ਤਾਂ ਉਹਨਾਂ ਨੇ ਸੋਚਿਆ ਕਿ ਸ਼ਾਇਦ ਇੱਕ ਭਿਖਾਰੀ ਪਾਗਲ ਹੋ ਗਿਆ ਹੈ ਅਤੇ ਅਗਲੇ ਦਿਨ ਤੋਂ ਉਹ ਭਿਖਾਰੀ ਉਸ ਸਟੇਸ਼ਨ 'ਤੇ ਦੁਬਾਰਾ ਨਹੀਂ ਦੇਖਿਆ ਗਿਆ। ਪਰ 6 ਮਹੀਨੇ ਬਾਅਦ ਸੂਟ ਅਤੇ ਬੂਟ ਪਹਿਨੇ ਹੋਏ ਦੋ ਆਦਮੀ ਉਸ ਸਟੇਸ਼ਨ 'ਤੇ ਸਫ਼ਰ ਕਰ ਰਹੇ ਸਨ। ਦੋਵਾਂ ਨੇ ਇੱਕ ਦੂਜੇ ਨੂੰ ਨਮਸਕਾਰ ਕੀਤਾ। ਜਦੋਂ ਉਹਨਾਂ ਨੇ ਦੇਖਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਦੂਜੇ ਨਾਲ ਹੱਥ ਮਿਲਾਇਆ ਅਤੇ ਪੁੱਛਿਆ ਕਿ ਕੀ ਤੁਸੀਂ ਮੈਨੂੰ ਪਛਾਣਿਆ ਹੈ? ਦੂਜੇ ਵਿਅਕਤੀ ਨੇ ਕਿਹਾ, ਨਹੀਂ, ਕਿਉਂਕਿ ਮੇਰੇ ਅਨੁਸਾਰ ਅਸੀਂ ਪਹਿਲੀ ਵਾਰ ਮਿਲ ਰਹੇ ਹਾਂ। ਪਹਿਲੇ ਵਿਅਕਤੀ ਨੇ ਕਿਹਾ, ਨਹੀਂ, ਯਾਦ ਕਰੋ, ਅਸੀਂ ਇਸ ਰੇਲ ਗੱਡੀ ਵਿੱਚ ਪਹਿਲਾਂ ਵੀ ਦੋ ਵਾਰ ਮਿਲੇ ਹਾਂ। ਮੈਂ ਉਹ ਭਿਖਾਰੀ ਹਾਂ ਜਿਸ ਨੂੰ ਤੁਸੀਂ ਸਾਡੀ ਪਹਿਲੀ ਮੁਲਾਕਾਤ ਵਿੱਚ ਦੱਸਿਆ ਸੀ ਕਿ ਮੈਨੂੰ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ।
ਅਤੇ ਤੁਸੀਂ ਮੈਨੂੰ ਕਿਹਾ ਸੀ, ਦੂਜੀ ਮੁਲਾਕਾਤ ਵਿੱਚ ਦੱਸਿਆ ਕਿ ਮੈਂ ਕੌਣ ਹਾਂ। ਦੂਜਾ ਵਿਅਕਤੀ ਮੁਸਕਰਾਇਆ ਅਤੇ ਹੈਰਾਨੀ ਨਾਲ ਕਿਹਾ, ਉਹ ਮੈਨੂੰ ਯਾਦ ਹੈ। ਕੀ ਤੁਸੀਂ ਉਹ ਭਿਖਾਰੀ ਹੋ ਜਿਸ ਨੂੰ ਮੈਂ ਇੱਕ ਵਾਰੀ ਦਾਨ ਦੇਣ ਤੋਂ ਬਚਾਇਆ ਸੀ? ਮੈਂ ਇਨਕਾਰ ਕਰ ਦਿੱਤਾ ਸੀ ਅਤੇ ਦੂਜੀ ਵਾਰ ਮੈਂ ਤੁਹਾਡੇ ਕੋਲੋਂ ਕੁਝ ਫੁੱਲ ਖਰੀਦੇ ਸਨ। ਪਰ ਤੁਸੀਂ ਅੱਜ ਇਸ ਸੂਟ ਤੇ ਬੂਟ ਵਿੱਚ ਕਿੱਥੇ ਜਾ ਰਹੇ ਹੋ ਅਤੇ ਤੁਸੀਂ ਇਹਨਾਂ ਦਿਨਾਂ ਵਿੱਚ ਕੀ ਕਰ ਰਹੇ ਹੋ? ਤਾਂ ਪਹਿਲੇ ਵਿਅਕਤੀ ਨੇ ਕਿਹਾ, ਮੈਂ ਉਹ ਭਿਖਾਰੀ ਹਾਂ, ਪਰ ਅੱਜ ਮੈਂ ਇੱਕ ਬਹੁਤ ਵੱਡਾ ਫੁੱਲਾਂ ਦਾ ਵਪਾਰੀ ਹਾਂ ਅਤੇ ਮੈਂ ਉਸੇ ਕਾਰੋਬਾਰੀ ਕੰਮ ਲਈ ਸ਼ਹਿਰ ਵਿੱਚ ਜਾ ਰਿਹਾ ਹਾਂ। ਕੁਝ ਦੇਰ ਇੰਤਜ਼ਾਰ ਕਰਨ ਤੋਂ ਬਾਅਦ ਉਸਨੇ ਫਿਰ ਕਿਹਾ, ਸਾਡੀ ਪਹਿਲੀ ਮੁਲਾਕਾਤ ਵਿੱਚ ਤੁਸੀਂ ਮੈਨੂੰ ਕੁਦਰਤ ਦੇ ਨਿਯਮ ਬਾਰੇ ਦੱਸਿਆ ਸੀ, ਜਿਸ ਅਨੁਸਾਰ ਸਾਨੂੰ ਕੁਝ ਦੇਣ 'ਤੇ ਹੀ ਕੁਝ ਮਿਲਦਾ ਹੈ। ਲੈਣ ਦੇਣ ਦਾ ਇਹ ਨਿਯਮ ਅਸਲ ਵਿੱਚ ਕੰਮ ਕਰਦਾ ਹੈ। ਮੈਂ ਇਸ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਲਿਆ ਹੈ, ਪਰ ਮੈਂ ਹਮੇਸ਼ਾ ਆਪਣੇ ਆਪ ਨੂੰ ਭਿਖਾਰੀ ਸਮਝਦਾ ਸੀ। ਮੈਂ ਕਦੇ ਵੀ ਇਸ ਤੋਂ ਉੱਪਰ ਉੱਠਣ ਬਾਰੇ ਨਹੀਂ ਸੀ ਸੋਚਿਆ। ਅਤੇ ਜਦੋਂ ਮੈਂ ਤੁਹਾਨੂੰ ਦੂਜੀ ਵਾਰੀ ਮਿਲਿਆ ਤਾਂ ਤੁਸੀਂ ਮੈਨੂੰ ਕਿਹਾ ਸੀ ਕਿ ਮੈਂ ਇੱਕ ਵਪਾਰੀ ਹਾਂ। ਹੁਣ ਮੈਨੂੰ ਸਮਝ ਆਇਆ ਕਿ ਮੈਂ ਅਸਲ ਵਿੱਚ ਇੱਕ ਵਪਾਰੀ ਬਣ ਗਿਆ ਹਾਂ। ਮੈਨੂੰ ਸਮਝ ਆਇਆ ਕਿ ਲੋਕ ਮੈਨੂੰ ਇੰਨਾ ਦਾਨ ਕਿਉਂ ਦੇ ਰਹੇ ਹਨ, ਕਿਉਂਕਿ ਉਹ ਮੈਨੂੰ ਦਾਨ ਨਹੀਂ ਦੇ ਰਹੇ ਸੀ, ਪਰ ਉਹ ਫੁੱਲਾਂ ਦੇ ਬਦਲੇ ਮੈਨੂੰ ਪੈਸੇ ਦੇ ਰਹੇ ਸਨ। ਹਰ ਕੋਈ ਮੇਰੇ ਕੋਲੋਂ ਫੁੱਲ ਖਰੀਦ ਰਿਹਾ ਸੀ ਕਿਉਂਕਿ ਉਹਨਾਂ ਨੂੰ ਸਸਤੇ ਫੁੱਲ ਮਿਲ ਰਹੇ ਸਨ। ਲੋਕਾਂ ਦੀਆਂ ਨਜ਼ਰਾਂ ਵਿੱਚ ਮੈਂ ਇੱਕ ਛੋਟਾ ਵਪਾਰੀ ਸੀ, ਪਰ ਮੈਂ ਆਪਣੀਆਂ ਨਜ਼ਰਾਂ ਵਿੱਚ ਇੱਕ ਭਿਖਾਰੀ ਸੀ। ਤੁਹਾਡੇ ਦੱਸਣ ਤੋਂ ਬਾਅਦ ਮੈਨੂੰ ਅਹਿਸਾਸ ਹੋਇਆ ਕਿ ਮੈਂ ਇੱਕ ਛੋਟਾ ਵਪਾਰੀ ਹਾਂ। ਮੈਂ ਰੇਲ ਗੱਡੀ ਵਿੱਚ ਫੁੱਲ ਵੱਢ ਕੇ ਇਕੱਠੇ ਕੀਤੇ ਪੈਸੇ ਨਾਲ ਬਹੁਤ ਸਾਰੇ ਫੁੱਲ ਖਰੀਦੇ ਅਤੇ ਇੱਕ ਫੁੱਲਾਂ ਦਾ ਵਪਾਰੀ ਬਣ ਗਿਆ। ਦੋਵੇਂ ਵਪਾਰੀ ਹੁਣ ਖੁਸ਼ ਸਨ ਅਤੇ ਜਦੋਂ ਸਟੇਸ਼ਨ ਆਇਆ ਤਾਂ ਉਹ ਇਕੱਠੇ ਹੇਠਾਂ ਉਤਰੇ ਅਤੇ ਆਪਣੇ ਆਪਣੇ ਕਾਰੋਬਾਰ ਬਾਰੇ ਗੱਲਾਂ ਕਰਦੇ ਹੋਏ ਅੱਗੇ ਵਧੇ। ਦੋਸਤੋ, ਸਾਨੂੰ ਇਹ ਕਹਾਣੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਲੰਬਾ ਵਪਾਰੀ ਦੇਣ ਅਤੇ ਲੈਣ ਦੇਣ ਦੇ ਨਿਯਮ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਸੀ। ਦੁਨੀਆ ਦੇ ਸਾਰੇ ਵੱਡੇ ਕਾਰੋਬਾਰੀ ਜ਼ਿੰਦਗੀ ਦੇ ਇਸ ਨਿਯਮ ਦੀ ਵਰਤੋਂ ਕਰਕੇ ਸਫਲ ਹੋਏ ਹਨ। ਉਸਨੇ ਫਾਰਮੂਲਾ ਭਿਖਾਰੀ ਨੂੰ ਵੀ ਦੱਸਿਆ। ਭਿਖਾਰੀ ਨੇ ਅਪਣਾਇਆ ਇੱਕ ਕੁਦਰਤੀ ਨਿਯਮ ਅਤੇ ਇਸ ਦਾ ਪ੍ਰਭਾਵ ਉਸਦੀ ਜ਼ਿੰਦਗੀ ਵਿੱਚ ਮਹਿਸੂਸ ਕੀਤਾ। ਉਸਨੇ ਆਪਣੀ ਸੋਚ ਬਦਲ ਲਈ ਅਤੇ ਉਸਦੀ ਜ਼ਿੰਦਗੀ ਬਦਲ ਗਈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੇਕਰ ਅਸੀਂ ਆਪਣੀ ਸੋਚ ਬਦਲਦੇ ਹਾਂ ਤਾਂ ਕੁਝ ਵੀ ਪ੍ਰਾਪਤ ਕੀਤਾ ਜਾ ਸਕਦਾ ਹੈ।
ਜੇਕਰ ਤੁਸੀਂ ਆਪਣੇ ਆਪ ਨੂੰ ਛੋਟਾ ਸਮਝਦੇ ਰਹੋਗੇ ਤਾਂ ਅਸੀਂ ਹਮੇਸ਼ਾ ਛੋਟੇ ਹੀ ਰਹਾਂਗੇ ਅਤੇ ਵੱਡੇ ਬਣਨ ਦੀ ਕੋਸ਼ਿਸ਼ ਨਹੀਂ ਕਰਾਂਗੇ। ਇਸ ਲਈ ਸਾਨੂੰ ਆਪਣੀ ਸੋਚ ਬਦਲਣੀ ਪਵੇਗੀ ਅਤੇ ਆਪਣੇ ਬਾਰੇ ਵੱਡਾ ਸੋਚਣਾ ਪਵੇਗਾ। ਸਫਲਤਾ ਤੁਹਾਡੇ ਆਪਣੇ ਬਾਰੇ ਸੋਚਣ ਵਿੱਚ ਛੁਪੀ ਹੋਈ ਹੈ। ਆਪਣੇ ਦ੍ਰਿਸ਼ਟੀਕੋਣ ਨੂੰ ਬਦਲੋ ਅਤੇ ਇਸ ਨੂੰ ਦੇਖਣ ਦੇ ਨਜ਼ਰੀਏ ਨੂੰ ਬਦਲੋ ਅਤੇ ਦੇਖੋ ਤੁਸੀਂ ਕਿਸ ਤਰ੍ਹਾਂ ਸਫਲਤਾ ਦੇ ਸਿਖਰ 'ਤੇ ਪਹੁੰਚਦੇ ਹੋ। ਦੋਸਤੋ, ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ।